ਮਾਨਯੋਗ ਐਸਐਸਪੀ ਸਾਹਿਬ ਡੰਡਾ ਦੇ ਵੱਲੋਂ ਅੱਜ ਸਪੈਸ਼ਲ ਚੈਕਿੰਗ ਪੈਨ ਚਲਾਇਆ ਗਿਆ ਸੀ ਜਿਸ ਦੇ ਵਿੱਚ ਅਸੀਂ ਗਰਾਊਂਡ ਦੇ ਉੱਪਰ ਜਾ ਕੇ ਜਿਹੜੇ ਹੋਟਲਸ ਹੈਗੇ ਆ ਉਹਨਾਂ ਦੀ ਚੈਕਿੰਗ ਸਾਡੇ ਵੱਲੋਂ ਕੀਤੀ ਜਾਣੀ ਸੀ ਆ ਉਸ ਦੇ ਵਿੱਚ ਅਸੀਂ ਵਕ ਵਕ ਟੀਮਾਂ ਬਣਾਈਆਂ ਸੀਗੀਆਂ ਜਿਹੜੀਆਂ ਜਿੱਦਾਂ ਪੰਜ ਪੁਲਿਸ ਸਟੇਸ਼ਨ ਦੇ ਵਿੱਚ ਜੋ ਸ਼ਹਿਰ ਦੇ ਵਿੱਚ ਹੈਗੇ ਆ ਤੋਂ ਅਸੀਂ ਪੰਜ ਟੀਮਾਂ ਬਣਾਈਆਂ ਸੀਗੀਆਂ ਤੇ ਉਸ ਦੇ ਵਿੱਚ ਡੀਐਸਪੀ ਸਿਟੀ 1 ਸ੍ਰੀ ਸੁਦੀਪਾਟ ਜੀ ਤੇ ਨਾਲ ਡੀਐਸਪੀ ਟਰੈਵਲ ਕਰਪਰੀ ਜੀ ਉਹਨਾਂ ਦੇ ਨਾਲ ਟੀਮ ਦੇ ਵਿੱਚ ਵਕ ਵਕ ਸੁਪਰਵਾਈਜ਼ਰ ਦੇ ਵਿੱਚ ਚੈਕਿੰਗ ਕੀਤੀ ਬਸ ਬੇਸਿਕਲੀ ਸਾਡਾ ਜਿਹੜਾ ਮਕਸਦ ਸੀਗਾ ਚੈਕਿੰਗ ਕਰਨ ਦਾ ਹੋਇਆ ਸੀਗਾ ਕਿ ਫੈਸਟੀਵਲ ਸੀਜ਼ਨ ਦੇ ਵਿੱਚ ਕੋਈ ਸ਼ੱਕੀ ਬੰਦਾ ਜਾਂ ਕੋਈ ਇਦਾਂ ਦਾ ਵਿਅਕਤੀ ਜਿਹੜਾ ਕਿ ਕਿਸੇ ਸ਼ਰਾਧਤੀ ਘਟਨਾ ਨੂੰ ਅੰਜਾਮ ਦੇ ਸਕੇ ਉਹਨਾਂ ਦੇ ਰਿਗਾਰਡਿੰਗ ਅਸੀਂ ਚੱਕਰਨ ਵਾਸਤੇ ਆਏ ਸੀਗੇ ਬਟ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਆ ਤਾਂ ਇਹ ਤੇ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਬਹੁਤ ਸਾਰੇ ਹੋਟਲ ਸਿੱਧਾਂ ਦੇ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚ ਕੋਈ ਵੀ ਜੋ ਸੇਫਟੀ ਦੇ ਜਾਂ ਜੋ ਮੈਜ਼ਰਸ ਹੁੰਦੇ ਹੈ ਜਾਂ ਫਾਇਰ ਸੇਫਟੀ ਨੂੰ ਲੈ ਕੇ ਜੋ ਗਾਈਡਲਾਈਨਸ ਇਸ਼ੂ ਹੋਦੀਆਂ ਨੇ ਉਹਦੀ ਕੰਪਲਾਈਅੰਸ ਦੇ ਵਿੱਚ ਕੁਝ ਵੀ ਜਿਹੜਾ ਹੈਗਾ ਉਹ ਪੂਕਤਾ ਨਹੀਂ ਹੈ ਜੇਕਰ ਕੋਈ ਇੱਥੇ ਪ੍ਰੋਬਲਮ ਹੁੰਦੀ ਹੈ ਤਾਂ ਡੈਫੀਨਿਟਲੀ ਜਿਹੜਾ ਹੈਗਾ ਇਹ ਕਿਸੇ ਵੱਡੀ ਘਟਨਾ ਦਾ ਜਿਹੜਾ ਹੈਗਾ ਕਾਰਨ ਬਣ ਸਕਦੇ ਨੇ ਸੋ ਅਸੀਂ ਹੁਣ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਬੰਦੀ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ-ਜਿਹੜੇ ਵੀ ਹੋਟਲ ਜਿਹੜੇ ਹੈਗੇ ਨੇ ਜੋ ਕੰਪਲਾਈਅੰਸ ਇਹਨਾਂ ਨੇ ਨਹੀਂ ਕੀਤੀ ਉਹਨਾਂ ਨੂੰ ਅਸੀਂ ਜੋ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਉਹਨਾਂ ਨੂੰ ਸੀਲ ਵੀ ਕਰਵਾਇਆ ਜਾਊਗਾ ਚਲੋ ਭ ਬਿਲਕੁਲ ਜੀ ਬਿਲਕੁਲ ਇਹ ਡੈਫੀਨਿਟਲੀ ਅਸੀਂ ਜਦੋਂ ਕੋਈ ਜਦੋਂ ਹੁਣ ਇੱਥੇ ਆਉਣ ਤੇ ਪਤਾ ਲੱਗਿਆ ਕਿ ਜਿਹੜੇ ਕੁਝ ਹੋਟਲਸ ਕੁਝ ਲੋਕਾਂ ਦੇ ਘਰ ਦੇ ਵਿੱਚ ਹੀ ਹੋਟਲ ਜਿਹੜਾ ਉਹਨੂੰ ਰੂਪ ਦੇ ਕੇ ਕੁਝ ਕਾਗਜ਼ਤ ਬਣਾ ਕੇ ਉਹਨੂੰ ਇੱਕ ਹੋਟਲ ਦੀ ਤਰ੍ਹਾਂ ਰਨ ਕਰ ਰਹੇ ਨੇ ਸੋ ਇਹਨਾਂ ਦੇ ਖਿਲਾਫ ਅਸੀਂ ਤੱਕ ਤੱਕ ਛਾ ਲਵਾਂਗੇ ਤੇ ਨਾਲ ਹੀ ਅਸੀਂ ਸਾਰੇ ਬਾਕੀ ਹੋਟਲ ਜਿਹੜੇ ਜੋ ਜੈਨੂਨ ਹੋਟਲਸ ਸਪਰੈਡ ਕਰ ਰਹੇ ਨੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਜਦੋਂ ਵੀ ਕੋਈ ਬੰਦਾ ਤੁਹਾਡੇ ਕੋਲ ਹੋਟਲ ਦੇ ਵਿੱਚ ਰੂਮ ਲੈਣ ਵਾਸਤੇ ਆਉਂਦਾ ਤਾਂ ਉਹਦੀ ਪ੍ਰੋਪਰ ਡਾਕੂਮੈਂਟੇਸ਼ਨ ਜਿਹੜੀ ਹੈਗੀ ਲੈ ਜਾਵੇ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹਦੇ ਕ੍ਰੈਡੈਂਸ਼ਲ ਜਾਂ ਇਹਦੇ ਡਾਕੂਮੈਂਟ ਸਹੀ ਨਹੀਂ ਹੈਗੇ ਤਾਂ ਤਰੋਂ ਉਸ ਦੀ ਸੂਚਨਾ ਤੁਰੰਤ ਪੁਲਿਸ ਕੰਟਰੋਲ ਨੂੰ ਰਿਪੋਰਟ ਕੀਤੀ ਜਾਵੇ